1984 ਦਿੱਲੀ ਦੇ ਦੰਗਿਆਂ ਦਾ ਉਹ ਮੰਜ਼ਰ ਜਿਸ ਬਾਰੇ ਸੋਚ ਕੇ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ। ਅੱਜ ਤੁਹਾਨੂੰ ਉਸ ਪੀੜਿਤ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ 1984 ਦਿੱਲੀ ਦੰਗਿਆਂ ਦਾ ਦਰਦ ਆਪਣੇ ਪਿੰਡੇ ਤੇ ਹੰਢਾਇਆ ਅਤੇ ਮੁੜ ਇਹ ਪਰਿਵਾਰ ਦਿੱਲੀ ਤੋਂ ਤਸ਼ੱਦਦ ਦਾ ਸ਼ਿਕਾਰ ਹੋਣ ਉਪਰੰਤ ਅੰਮ੍ਰਿਤਸਰ ਆ ਕੇ ਵਸਿਆ, ਜੋ ਕਿ ਅੱਜ 40 ਸਾਲ ਬੀਤ ਜਾਣ ਤੋਂ ਬਾਅਦ ਵੀ ਉਹ ਦਰਦ ਆਪਣੇ ਪਿੰਡੇ ਤੇ ਹੀ ਹੰਢਾ ਰਿਹਾ ਹੈ। ਇਸ ਪੀੜਿਤ ਪਰਿਵਾਰ ਦੇ ਮੁਖੀ ਦੀ ਮੌਤ ਹੋ ਚੁੱਕੀ ਹੈ ਅਤੇ ਬਜ਼ੁਰਗ ਮਾਤਾ ਆਪਣੇ ਗੁਜ਼ਾਰੇ ਦੇ ਲਈ ਮਿਹਨਤ ਮਜ਼ਦੂਰੀ ਕਰਕੇ ਪੇਟ ਪਾਲਣ ਨੂੰ ਮਜਬੂਰ ਹੈ, ਕਿਉਂਕਿ ਪੁੱਤਰ ਹਾਰਟ ਦਾ ਮਰੀਜ਼ ਹੈ। ਮਾਤਾ 5000 ਰੁਪਏ ਮਹੀਨੇ ਤੇ ਮਜ਼ਦੂਰੀ ਕਰਦੀ ਹੈ ਅਤੇ 2500 ਰੁਪਇਆ ਕਿਰਾਇਆ ਭਰ ਗੁਜ਼ਾਰਾ ਕਰ ਰਹੀ ਹੈ। ਇਸ ਪਰਿਵਾਰ ਨੂੰ ਦੰਗਾ ਪੀੜਤਾਂ ਦੇ ਮੁੜ ਵਸੇਵੇ ਲਈ ਕੁਆਟਰ ਅਲਾਟ ਹੋਇਆ, ਪਰ ਉਹ ਵੀ ਭੂ ਮਾਫੀਆ ਦੇ ਵੱਲੋਂ ਜ਼ਬਤ ਕਰ ਲਿਆ ਗਿਆ। ਪਰ ਅੱਜ ਇਸ ਪਰਿਵਾਰ ਦੇ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਦਰਦ ਬਿਆਨ ਕੀਤਾ ਗਿਆ ਅਤੇ ਆਪਣੇ ਦਰਦ ਅਤੇ ਗਰੀਬੀ ਭਰੇ ਹਾਲਾਤ ਤੋਂ ਜਾਣੂ ਕਰਵਾਇਆ ਗਿਆ, ਜਿਸ ਤੋਂ ਬਾਅਦ OBC Punjab ਪ੍ਰਧਾਨ ਸਰਬਜੀਤ ਸੋਨੂ ਜੰਡਿਆਲਾ ਦੇ ਵੱਲੋਂ ਇਸ ਪਰਿਵਾਰ ਨੂੰ ਰਾਸ਼ਨ ਅਤੇ ਹੋਰ ਮਦਦ ਦਿੰਦਿਆਂ ਇਸ ਪਰਿਵਾਰ ਦੀ ਮਦਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੋਨੂ ਜੰਡਿਆਲਾ ਨੇ ਦੱਸਿਆ ਹੈ ਕਿ ਪਰਿਵਾਰ ਸੱਚਮੁੱਚ ਮੰਦਹਾਲੀ ਦਾ ਸ਼ਿਕਾਰ ਹੈ ਅਤੇ ਜਦੋਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਵੱਲੋਂ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਇਆ ਗਿਆ, ਮਦਦ ਕਰਨ ਦੇ ਲਈ ਪਹੁੰਚੇ ਨੇ ਅਤੇ ਜਲਦ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨਾਲ ਵੀ ਮਿਲ ਕੇ ਪਰਿਵਾਰ ਦਾ ਮਸਲਾ ਹੱਲ ਕਰਵਾਇਆ ਜਾਵੇਗਾ।
ਦੇਖੋ, ਅੱਜ ਉਸ ਪਰਿਵਾਰ ਕੋਲ ਆਏ ਆ ਜੋ ਦੰਗਾ ਪੀੜਤ ਪਰਿਵਾਰ ਨੇ, ਜੋ ਸੁੱਖ ਸਹੂਲਤਾਂ ਸਰਕਾਰ ਵੱਲੋਂ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹ ਮਿਲੀਆਂ ਨਹੀਂ। ਤੇ ਸਾਡੀ ਭੈਣ ਨੇ, ਮਨਪ੍ਰੀਤ ਭੈਣ ਨੇ ਸਾਡੀ ਨੇ ਜਦੋਂ ਸਾਡੇ ਤੱਕ ਪਹੁੰਚ ਕੀਤੀ, ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਦੇਖਣ ਆਏ ਆ। ਇੱਕ ਤੇ ਮਾਤਾ ਜੀ ਜਿਨ੍ਹਾਂ ਦੀ 80-85 ਸਾਲ ਉਮਰ ਹੋ ਗਈ, ਉਹਨਾਂ ਕੋਲ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਫਿਰ ਉਹਨਾਂ ਦੇ ਬੇਟਾ ਵਾ, ਉਹਨਾਂ ਦੇ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਆ ਔਰ ਇਲਾਜ ਨਹੀਂ ਕਰਵਾ ਪਾ ਰਹੇ ਉਹ। ਔਰ ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਸਾਂਭ ਕੇ ਰੱਖਿਆ ਤੇ ਅੱਜ ਜਿੰਨੀਆਂ ਵੀ ਸੁੱਖ ਸਹੂਲਤਾਂ ਸੀ ਉਹਨਾਂ ਤੋਂ ਬਿਲਕੁਲ ਹੀ ਇਹ ਵਾਂਝੇ ਨੇ। ਰੈੱਡ ਕਾਰਡ ਬਣਿਆ ਇਹਨਾਂ ਦਾ। ਔਰ ਮੈਂ ਆਪਣੀ ਸਿੱਖ ਕੌਮ ਨੂੰ, ਆਪਣੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, NRI ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰ ਕਿ ਭਰਾਓ, ਅੱਜ ਉਹ ਵੇਲਾ ਵਾ ਅਸੀਂ ਆਪਣੇ ਉਹਨਾਂ ਪਰਿਵਾਰਾਂ ਨਾਲ ਖੜੀਏ ਜਿਨ੍ਹਾਂ ਨੇ ਵਿਚਾਰਿਆਂ ਨੇ ਉਹ ਸਜ਼ਾ ਹੰਢਾਈ ਆ ਜਿਹੜੀ ਕਿ ਉਹਨਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ। ਤੇ ਅੱਜ ਉਹਨਾਂ ਦਾ ਬੁਢਾਪਾ ਔਰ ਅਗਾੜੀ ਉਹਨਾਂ ਦਾ ਜਿਹੜਾ ਬੇਟਾ ਵਾ, ਉਹਦੇ ਵੀ ਬੜੇ ਬੁਰੇ ਹਾਲਾਤ ਨੇ ਤੇ ਕਿਰਾਏ ਤੇ 2500 ਰੁਪਏ ਦਾ ਘਰ ਆ, ਘਰ 'ਚ ਖਾਣ ਲਈ ਇੱਕ ਦਾਣਾ ਨਹੀਂ, ਬਹੁਤ ਹੀ ਬੁਰੇ ਹਾਲਾਤ ਨੇ। ਮੈਂ ਆਪ ਜਦੋਂ ਆ ਕੇ ਵੇਖਿਆ, ਬੜੇ ਦਿਨਾਂ ਦਾ ਸਾਡੀ ਭੈਣ ਨੇ ਕਿਹਾ ਸੀ, ਅੱਜ ਵੇਖਿਆ ਔਰ ਬਹੁਤ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ, ਪਰ ਕੋਈ ਨਹੀਂ ਆਇਆ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਸੀਂ ਇਸ ਪਰਿਵਾਰ ਦੀ ਸਾਰ ਲਈ, ਕਿਉਂਕਿ ਤੁਹਾਡੀ ਵੀ ਇਹ ਸੇਵਾ ਵਾ ਜਿਹੜਾ ਤੁਸੀਂ ਆ ਕੇ ਪਰਿਵਾਰ ਦੀ ਸਾਰ ਲਈ। ਔਰ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਭਰਾਓ, ਆਪਾਂ ਮਦਦ ਕਰੀਏ ਇਸ ਪਰਿਵਾਰ ਦੀ। ਮਦਦ ਆਪਾਂ ਕਰਨੀ, ਜਿੰਨੇ ਜੋਗਾ ਮੈਂ ਹੈਗਾ ਮੈਂ ਕਰੂੰਗਾ, ਜਿੰਨੇ ਜੋਗੇ ਤੁਸੀਂ ਜੇ। ਇੱਥੇ ਡਾਇਰੈਕਟ ਹੀ ਆਓ, ਜਿੰਨੀ ਜਿੰਨੀ ਮਦਦ ਕਰ ਸਕਦੇ ਜੇ, ਕਿਉਂਕਿ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖੜਾਂਗੇ ਤੇ ਫਿਰ ਬਹੁਤ ਮਾੜੀ ਗੱਲ ਹੈ, ਕਿਉਂਕਿ ਫਿਰ ਸਾਨੂੰ ਦੂਜੇ ਦੇਸ਼ਾਂ 'ਚ ਜਾ ਕੇ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਲੋਕਾਂ ਦੀ ਮਦਦ ਕਰਨ ਦਾ ਦੂਜੀਆਂ ਕੰਟਰੀਆਂ 'ਚ ਜਾ ਕੇ, ਜੇ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਖਲੋ ਸਕਦੇ। ਅੱਜ ਲੋੜ ਹੈ ਇਸ ਪਰਿਵਾਰ ਨੂੰ, ਆਪਣੇ ਕਰਕੇ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਆ। ਔਰ ਮੈਂ ਕੱਲ੍ਹ ਨੂੰ ਇਸ ਪਰਿਵਾਰ ਨੂੰ ਡੀਸੀ ਸਾਹਿਬ ਕੋਲ ਲੈ ਕੇ ਜਾਊਂਗਾ ਅੰਮ੍ਰਿਤਸਰ ਦੇ ਕੋਲ, ਔਰ ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਦੀਆਂ ਬਣਦੀਆਂ, ਇਹਨਾਂ ਦਾ ਹੱਕ ਬਣਦਾ, ਉਹ ਆਖਰੀ ਸਾਹ ਤੱਕ ਲੜ ਕੇ ਇਹਨਾਂ ਨੂੰ ਦਵਾਊਂਗਾ।
ਜੋ ਮੁੱਢਲੀ ਸਹੂਲਤਾਂ ਸਹਿਯੋਗ ਕਰੋਗੇ ਉਹਦੇ ਵਿੱਚ ਤੁਸੀਂ?
ਬਿਲਕੁਲ ਜੀ, ਤੁਹਾਨੂੰ ਮੀਡੀਆ ਨੂੰ ਨਾਲ ਲੈ ਕੇ ਜਾਊਂਗਾ ਔਰ ਜਿੰਨੇ ਜੋਗਾ ਹੈਗਾ ਨਾਲ ਖੜਾ ਵਾਂ, ਕਿਉਂਕਿ ਜੇ ਸਾਡੀ ਭੈਣ ਨੇ ਏਡਾ ਵੱਡਾ ਉਪਰਾਲਾ ਕਰਕੇ ਆਪਣੇ ਪਰਿਵਾਰ ਨੂੰ ਸਾਂਭ ਕੇ ਇੱਥੋਂ ਤੱਕ ਲੈਣ ਦਾ ਤੁਹਾਡੇ ਜ਼ਰੀਏ, ਤੇ ਹੁਣ ਸਾਡਾ ਫਰਜ਼ ਬਣਦਾ ਵਾ ਵੀ ਜਦੋਂ ਦਿਨ ਚੜ੍ਹੇ ਉਦੋਂ ਸਵੇਰ ਆ। ਹੁਣ ਸਾਡਾ ਸਾਰਿਆਂ ਦਾ ਫਰਜ਼ ਆ ਕਿ ਅਸੀਂ ਆਪਣੀ ਭੈਣ ਦਾ ਸਾਥ ਦਈਏ, ਇਸ ਪਰਿਵਾਰ ਦਾ ਸਾਥ ਦਈਏ। ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ। ਔਰ ਸਿੱਖ ਕੌਮ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਅਸੀਂ। ਔਰ ਭਰਾਓ, ਜੇ ਆਪਣੇ ਹੀ ਲੋਕ ਇਹਨਾਂ ਹਾਲਾਤਾਂ 'ਚ ਰਹਿਣਗੇ, ਸਾਡੇ ਲਈ ਬਹੁਤ ਮਾੜੀ ਗੱਲ ਆ। ਸਾਡੇ ਕਿਸੇ ਵੀ ਕੀਤੇ ਕੰਮ ਨੂੰ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖਲੋ ਸਕਦੇ। ਔਰ ਮੈਂ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਅੱਜ ਇਸ ਪਰਿਵਾਰ ਨਾਲ ਖੜਾ ਹੋਇਆ। ਧੰਨਵਾਦ।
ਕੀ ਨਾਂ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜਗਤਪੁਰੀ ਦਿੱਲੀ ਦੇ।
ਸਾਹਮਣੇ।
ਦਿੱਲੀ ਦੇ?
ਹਾਂਜੀ।
ਕੈਮਲ ਦੇਖ ਕੇ। ਤੇ ਕੀ ਦਿੱਲੀ ਦੇ ਕੀ ਹਾਲਾਤ ਸੀ ਜਦੋਂ 84 ਚ ਨਿਕਲ ਕੇ ਆਏ ਸੀ?
ਦਿੱਲੀ ਦੇ ਜੀ ਬਹੁਤ ਮਾੜੇ ਹਾਲਾਤ ਵੇਖੇ ਆ, ਮਸਾਂ ਹੀ ਆਪਾਂ ਜਾਨਾਂ ਬਚਾ ਕੇ ਉੱਥੋਂ ਨਿਕਲੇ ਆ।
ਹੂੰ
ਬਾਬੇ ਜੀ ਦੇ ਵੀ ਹੱਥ ਪੈਰ ਡਾਂਗਾ ਡੂੰਗਾ ਮਾਰ ਕੇ ਹੱਥ ਪੈਰ ਤੋੜ ਦਿੱਤੇ ਗਏ। ਮੈਨੂੰ ਕਹਿੰਦੇ ਸੀ ਅੱਗ ਲਾ ਕੇ ਸੱਪ ਦਾ ਬੱਚਾ, ਇਹਨੂੰ ਮਾਰ ਦਿਓ, ਕੁਚਲ ਦਿਓ। ਅੱਗ ਕੱਲ੍ਹ 5000 ਦਾ ਹਜੂਮ ਸੀ ਵਿੱਚ, ਹੱਥਾਂ 'ਚ ਕੈਨੀਆਂ, ਪੈਟਰੋਲ ਦੀਆਂ ਕੈਨੀਆਂ,
ਹੂੰ
ਹੱਥਾਂ ਵਿੱਚ ਟਾਇਰ ਗਲ 'ਚ ਪਾ ਕੇ ਅੱਗ ਲਾਉਂਦੇ ਕਰਦੇ ਸੀ ਬਸ।
ਜਦੋਂ ਮਾਹੌਲ ਖਰਾਬ,
ਅਸੀਂ ਭੱਜ ਕੇ ਭੱਜ ਕੇ ਮਸਾਂ ਹੀ ਜਾਨਾਂ ਬਚਾਈ। ਗੁਰਦੁਆਰਾ ਸਾਹਿਬ 9 ਮਹੀਨੇ ਗੁਰਦੁਆਰੇ ਸਾਹਿਬ ਆਪਾਂ ਕੱਟੇ ਜਾਨਾਂ ਬਚਾ ਕੇ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਹਦੇ 17 18 ਕੁ ਸਾਲ ਉਮਰ ਸੀ ਮੇਰੀ।
ਜਵਾਨ ਸੀ। ਤੁਸੀਂ ਅੱਖੀਂ ਸਾਰਾ ਆਪਣਾ ਵਾਕਿਆ ਵੇਖਿਆ?
ਹਾਂਜੀ ਹਾਂਜੀ ਹਾਂਜੀ, ਬਹੁਤ ਮੰਜ਼ਰ ਉਹ ਤੇ ਰੂਹ ਕੰਬੇ ਜਦੋਂ।
ਹੂੰ
ਬਹੁਤ ਜ਼ਿਆਦਾ, ਬਹੁਤ ਮਾੜੇ ਹਜੂਮ, ਮਾੜੇ ਹਾਲਾਤ ਸੀ, ਬੜੇ ਮਾੜੇ ਹਾਲਾਤਾਂ 'ਚ ਅੱਜ 39 40 ਸਾਲ ਤਕਰੀਬਨ ਹੋ ਗਏ ਆ ਸਾਨੂੰ।
ਮਾੜੇ ਹਾਲਾਤ ਸੀ।
ਤਕਰੀਬਨ ਹਾਲਾਤ ਸੁਧਰੇ ਨੇ ਘਰ ਦਾ ਕੋਈ ਸੈਟਿੰਗ ਨਹੀਂ ਹੋਈ ਘਰ ਦੀ, ਕੋਈ ਕੁਛ ਨਹੀਂ, ਕੋਈ ਕੰਮ ਕਾਰ ਨਹੀਂ ਸੈੱਟ ਕੋਈ। ਮਾਤਾ ਇੰਨੀ ਬਜ਼ੁਰਗ ਹੈ, ਮਾਤਾ ਕੋਲੋਂ ਵੀ ਕੰਮ ਨਹੀਂ ਹੁੰਦਾ ਵਿਚਾਰੀ ਕੋਲੋਂ।
ਕੀ ਮੰਗ ਕਰਦੇ ਹੋ?
ਕੰਮ ਮਾਤਾ ਮੰਗ ਸਰਕਾਰ ਕੋਲ ਕਰਦੇ ਆ ਜੋ ਸੈੱਲ ਕਾਵਾ ਦਿੱਤਾ ਜਾਵੇ, ਕੁਛ ਕੋਈ ਜੋ ਸਹੂਲਤ ਸਾਨੂੰ ਬਣਦੀ ਆ ਉਹ ਦਿੱਤੀ ਜਾਵੇ।
ਠੀਕ।
ਹਾਂਜੀ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ ਨਾਮ ਹੈ ਜੀ ਮੇਰਾ।
ਕੀ ਲੱਗਦੇ ਮਾਤਾ ਜੀ ਤੁਹਾਡੇ?
ਮੇਰੇ ਨਾਨੀ ਜੀ ਲੱਗਦੇ ਨੇ। ਮੇਰੇ
84 ਚ ਜੋ ਵਾਕਿਆ ਹੋਇਆ, ਕੀ ਤੁਸੀਂ ਦੱਸੋਗੇ, ਬਿਆਨ ਕਰੋਗੇ?
ਹਾਂਜੀ, 1984 ਦੇ ਵਿੱਚ ਕਿ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਅਤੇ ਇੰਦਰਾ ਗਾਂਧੀ ਕਾਂਡ ਹੋਇਆ, ਅਤੇ ਉਸ ਤੋਂ ਬਾਅਦ ਜੋ ਕਾਫੀ ਸਿੱਖ ਪਰਿਵਾਰ ਸੀ ਜਿਹੜੇ ਆਪਣੇ ਪਰਿਵਾਰਾਂ ਨਾਲੋਂ ਵੀ ਵਿਛੜ ਗਏ ਅਤੇ ਕਈਆਂ ਦਾ ਕਤਲੇਆਮ ਹੋ ਗਿਆ, ਕਈ ਪਰਿਵਾਰ ਹੀ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਏ। ਅਤੇ ਜੋ ਮੇਰਾ ਪਰਿਵਾਰ ਹੈ, ਇਹ ਵੀ 1984 ਦੇ ਦੰਗਿਆਂ ਦੇ ਤੋਂ ਪੀੜਤ ਹੈ ਅਤੇ ਉਸ ਟਾਈਮ 'ਤੇ ਆਪਣੀ ਜਾਨ ਬਚਾਉਣ ਲਈ 2-3 ਸਾਲ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਸਟੇਅ ਕੀਤਾ ਅਤੇ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਮੂਵ ਕੀਤਾ, ਜਿੱਥੇ ਕਿ ਇਹਨਾਂ ਨੂੰ ਸਰਕਾਰ ਵੱਲੋਂ ਪਲਾਟ ਵੀ ਮਿਲਿਆ। ਅਤੇ ਸਰਕਾਰੀ ਪਲਾਟ ਮਿਲਣ ਦੇ ਕੁਛ ਟਾਈਮ ਬਾਅਦ ਹੀ ਕਿਸੇ ਕੁਛ ਸਰਕਾਰੀ ਅਫਸਰਾਂ ਵੱਲੋਂ ਜਾਂ ਲੋਕ ਕਿਸੇ ਵੱਲੋਂ ਧੱਕੇ ਨਾਲ ਇਹਨਾਂ ਕੋਲੋਂ ਜੋ ਪਲਾਟ ਹੈ ਉਹ ਖਾਲੀ ਕਰਵਾ ਲਿਆ ਗਿਆ, ਜਿਹੜਾ ਕਿ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਹੀ ਹੈ। ਅਤੇ ਹੋਰ ਬਸ ਇੱਕ ਅਪੀਲ ਹੈ ਆਪਣੇ ਜੋ ਵੀ Sikh community, Sikh Punjabi and NRIs ਹੈਗੇ ਨੇ ਕਿ ਜਿਹੜੇ ਵੀ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾ ਸਕਦੇ ਨੇ, ਇੱਕ ਇਹਨਾਂ ਦਾ ਜੋ ਲਾਈਫ ਸਟਾਈਲ ਆ ਉਹਨੂੰ ਥੋੜ੍ਹਾ ਇੰਪਰੂਵ ਕਰ ਸਕਦੇ ਨੇ, ਉਹ ਮਦਦ ਲਈ ਅੱਗੇ ਆ ਸਕਦੇ ਨੇ। ਅਤੇ ਅਗਰ ਕੋਈ ਇਹਨਾਂ ਦੀ ਲੀਗਲੀ ਤੌਰ 'ਤੇ ਵੀ ਹੈਲਪ ਕਰ ਸਕਦਾ ਹੈ ਤਾਂ ਵੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਕੋਈ ਕੰਟੈਕਟ ਨੰਬਰ ਜਾਂ ਐਡਰੈਸ ਵਗੈਰਾ ਦੱਸ ਦਿਓ।
ਜੀ, ਅਗਰ ਕਿਸੇ ਨੇ ਪਰਿਵਾਰ ਨੂੰ ਮਿਲਣਾ ਹੋਵੇ ਤਾਂ ਉਹ housing board colony 103 number quarter, Ranjit avenue, Amritsar ਆ ਕੇ ਮਿਲ ਸਕਦਾ ਹੈ।
ਸੰਪਰਕ ਨੰਬਰ ਵੀ ਦੱਸ ਦਿਓ।
ਸੰਪਰਕ ਨੰਬਰ ਹੈ 95011 98906, 9501198906।
ਇੰਗਲਿਸ਼ 'ਚ ਲਿਖਾ ਦਿਓ।
ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੀ ਮੀਡੀਆ ਟੀਮ ਦਾ ਵੀ ਕਿ ਇਹਨਾਂ ਨੇ ਅਗਰ ਮੈਂ ਆਪਣਾ ਦਰਦ ਬਿਆਨ ਕਰਨਾ ਚਾਹਿਆ ਤਾਂ ਇਹਨਾਂ ਨੇ ਆ ਕੇ ਸਾਡੀ ਸਾਰ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ। Thank.